ਅਸੀਂ ਸਾਰਿਆਂ ਨੇ ਸੋਚਿਆ ਕਿ ਸਾਡੇ ਬੱਚਿਆਂ ਦੀ ਆਵਾਜ਼ ਅਸੀਂ ਪੇਰੈਂਟਸ ਹੀ ਹਾਂ, ਕਿਉਂਕਿ ਜਿਹੜਾ ਬਲਾਈਂਡ ਹੈ ਜਾਂ ਬੋਲ ਨਹੀਂ ਸਕਦਾ, ਦਿਮਾਗੀ ਠੀਕ ਹਨ, ਉਹ ਆਪਣੀ ਗੱਲ ਰੱਖ ਸਕਦੇ ਨੇ, ਪਰ ਜਿਹੜੇ ਸਪੈਸ਼ਲ ਏਬਲਡ ਬੱਚੇ, ਇੰਟੈਲੈਕਚੁਅਲ Disable ਬੱਚੇ ਹੈਗੇ ਨੇ, ਉਹ ਆਪਣੀ ਆਵਾਜ਼ ਨਹੀਂ ਰੱਖ ਸਕਦੇ। ਉਹਨਾਂ ਦੀ ਆਵਾਜ਼ ਸਾਨੂੰ ਪੇਰੈਂਟਸ ਨੂੰ ਬਣਨੀ ਪਏਗੀ। ਵੋਕੇਸ਼ਨਲ ਸੈਂਟਰ ਇੱਥੇ ਬਣਾਇਆ ਵਡਾਲਾ ਪਿੰਡ ਵਿੱਚ।
या ऐसी स्किल्स दी जाती है कि जहाँ पे बच्चे आगे जाके किसी के ऊपर डिपेंड ना रह सके, अपना खुद का लाइफ, अपनी खुद की मतलब कि ज़िंदगी अच्छे से जी सके।
ਬੱਚਾ ਘਰ ਨਹੀਂ ਬੈਠਣਾ ਚਾਹੀਦਾ, ਉਹ ਆਪਣਾ ਬੇਸ਼ੱਕ ਕੁਛ ਨਾ ਦੇਵੇ ਪਰ ਸੈਂਟਰ ਆਏ।
ਇਹ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰਨ ਤਾਂ ਕਿ ਬਾਅਦ 'ਚ ਕਿਸੇ ਦੇ ਮੁਹਤਾਜ ਨਾ ਬਣਨ।
ਡਾਂਸ, ਹਾਂਜੀ, ਡਾਂਸ ਤੇ ਰੋਜ਼ ਹੈ ਇਹਨਾਂ ਦਾ, ਯੋਗਾ, ਪ੍ਰੇਅਰ ਹੁੰਦੀ, ਆਂਦੇ ਆਂਦੇ ਨੇ ਤੇ ਸਿੱਧਾ ਪ੍ਰੇਅਰ ਤੇ ਬੱਚੇ ਕਰਦੇ ਆ।
ਸਿੱਖਿਆ ਦੇ ਬਹੁਤ ਸਾਰੇ ਮੰਦਰ ਦੇਖੇ ਹੋਣਗੇ, ਬਹੁਤ ਸਾਰੇ ਸਕੂਲ ਤੁਸੀਂ ਐਸੇ ਦੇਖੇ ਹੋਣਗੇ ਜਿੱਥੇ ਕਿ ਬੱਚਿਆਂ ਨੂੰ ਵਿੱਦਿਅਕ ਗਿਆਨ ਦਿੱਤਾ ਜਾਂਦਾ ਹੈ, ਲੇਕਿਨ ਅੱਜ ਅਸੀਂ ਜਿਸ ਪਾਠਸ਼ਾਲਾ 'ਚ ਆਏ ਹਾਂ ਉਹ ਇੱਕ ਸਭ ਤੋਂ ਅਲੱਗ ਹੈ। ਪੰਜਾਬ ਦੇ ਇੱਕ ਉਸ ਸੈਂਟਰ 'ਚ ਆਏ ਹਾਂ ਜਿੱਥੇ ਕਿ ਉਹ ਬੱਚੇ ਜਿਹੜੇ ਕਿ ਮੈਂਟਲੀ ਰਿਟਾਰਟਡ ਨੇ ਜਾਂ ਫਿਜ਼ੀਕਲੀ Disable ਨੇ, ਉਹਨਾਂ ਨੂੰ ਸਕਿੱਲ ਦੀ ਸਿੱਖਿਆ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਤਾਂ ਇਸ ਦੀ ਲੰਬੇ ਸਮੇਂ ਤੋਂ ਸ਼ੁਰੂਆਤ ਕੀਤੀ ਗਈ ਸੀ, ਲੇਕਿਨ ਹੁਣ ਕਿਤੇ ਨਾ ਕਿਤੇ ਫਲ ਨਿਕਲਦਾ ਨਜ਼ਰ ਆ ਰਿਹਾ, ਫਰੂਟਸ ਨਿਕਲ ਕੇ ਸਾਹਮਣੇ। ਤੁਸੀਂ ਦੇਖ ਸਕਦੇ ਹੋ ਜਿੱਥੇ ਬਹੁਤ ਸਾਰੇ ਬੱਚੇ ਨੇ ਜਿਹੜੇ ਕਿ ਇਹ ਫਿਜ਼ੀਕਲੀ Disable ਨੇ, ਲੇਕਿਨ ਅੱਜ ਇਹਨਾਂ ਦਾ ਆਰਟ ਜਿਹੜਾ ਹੈ ਉਹ ਇੰਨਾ ਕੁ ਵਧੀਆ ਹੈ ਕਿ ਅੱਜ ਇਹ ਲੋਕ ਸਮਾਜ ਵਾਸਤੇ ਮਿਸਾਲ ਬਣ ਚੁੱਕੇ ਨੇ ਔਰ ਇਹ ਬੱਚਿਆਂ ਨੇ ਹੁਨਰ ਦੀ ਇੱਕ ਐਸੀ ਚੀਜ਼ ਤਿਆਰ ਕੀਤੀ ਹੈ ਜਿਹਦੇ ਨਾਲ ਕਿ ਇਹ ਅੱਜ ਇੰਨੇ ਕੁ ਕਾਬਲ ਹੋ ਚੁੱਕੇ ਨੇ ਕਿ ਅੱਜ ਇਹ ਲੋਕ ਆਪਣਾ ਪਾਲਣ ਪੋਸ਼ਣ ਖੁਦ ਕਰ ਸਕਦੇ ਨੇ। ਅਕਸਰ ਇਸ ਤਰ੍ਹਾਂ ਦੇ ਬੱਚੇ ਜਿਹੜੇ ਨੇ ਲਾਇਬਿਲਟੀਜ਼ ਹੁੰਦੇ ਨੇ ਜਾਂ ਪੇਰੈਂਟਸ ਜਿਹੜੇ ਨੇ ਸੋਚਦੇ ਨੇ ਕਿ ਆਖਿਰਕਾਰ ਕਿਵੇਂ ਕੀਤਾ ਗਿਆ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਖੂਬਸੂਰਤ ਚੀਜ਼ਾਂ ਜਿਹੜੀਆਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਸਭ ਇਹਨਾਂ ਸਪੈਸ਼ਲ ਬੱਚਿਆਂ ਵੱਲੋਂ ਤਿਆਰ ਕੀਤੀਆਂ ਗਈਆਂ ਨੇ ਔਰ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਇਹ ਉਹਨਾਂ ਨੂੰ ਅ, ਸਜਾਵਟ ਦਾ ਕੰਮ ਕੀਤਾ ਜਾ ਰਿਹਾ, ਤੇ ਹੋਰ ਵੀ ਬੱਚੇ ਜਿਹੜੇ ਨੇ ਕੱਪੜੇ ਦਾ ਜਿਸ ਤਰੀਕੇ ਨਾਲ ਹੋਰ ਵੀ ਕਾਰ ਕਰ ਰਹੇ ਨੇ। ਤਾਂ ਇਹਦੇ ਪਿੱਛੇ ਇੱਕ ਬ੍ਰੇਨ ਹੈ, ਇੱਕ ਦਿਮਾਗ ਹੈ, ਉਪਿੰਦਰਜੀਤ ਕੌਰ ਆਨੰਦ, ਜੋ ਕਿ ਇਸ ਨੂੰ ਹੈਂਡਲ ਕਰਦੇ ਨੇ। ਇਹ ਪਤੀ ਦੀ ਮੌਤ ਤੋਂ ਬਾਅਦ ਇਹਨਾਂ ਨੇ ਇਸ ਕੰਮ ਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਔਰ ਇਹ ਮਹਿਲਾ ਜਿਹੜੀ ਅੱਜ ਇਸ ਵੇਲੇ ਸਮਾਜ ਦੇ ਵਿੱਚ ਇੱਕ ਮਿਸਾਲ ਬਣੇ ਨੇ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਵੇਂ ਉਹਨਾਂ ਦਾ ਸਫ਼ਰ ਹੋਇਆ, ਕਿਉਂਕਿ ਸ਼ੁਰੂਆਤ ਆਪਣੇ ਘਰ ਤੋਂ ਹੁੰਦੀ ਹੈ, ਤਾਂ ਆਪਣੇ ਘਰ ਤੋਂ ਕਿਵੇਂ ਸਫ਼ਰ ਸ਼ੁਰੂ ਹੋਇਆ। ਅ, ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਇੱਕ ਚੰਗੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ ਕਿ ਉਹ ਬੱਚੇ ਜਿਹੜੇ ਨੇ ਕਿਤੇ ਨਾ ਕਿਤੇ Disable ਨੇ, ਪਰ ਅੱਜ ਸਮਾਜ ਵਾਸਤੇ ਉਹ ਇੱਕ ਆਈਕਨ ਬਣ ਰਹੇ ਨੇ।
ਹਾਂਜੀ।
ਇਹ ਸਾਡੇ ਬੱਚੇ ਸਪੈਸ਼ਲ ਏਬਲਡ ਕਿਹਾ ਜਾਂਦਾ ਇਹਨਾਂ ਨੂੰ, ਅੱਜ ਕੱਲ੍ਹ ਮੈਂਟਲੀ ਰਿਟਾਰਡਡ ਨਹੀਂ ਬੋਲਿਆ ਜਾਂਦਾ, ਸਪੈਸ਼ਲ ਏਬਲਡ ਬੱਚੇ ਨੇ, ਸਪੈਸ਼ਲ ਬੱਚੇ ਨੇ। ਅਤੇ ਸਾਡੇ ਘਰ ਬੱਚੀ ਜਸਜੀਤ ਕੌਰ ਨੇ ਜਨਮ ਲਿਆ ਉੱਨੀ ਸੌ ਛਿਆਸੀ ਵਿੱਚ, ਅਤੇ ਸਾਨੂੰ ਪਤਾ ਨਹੀਂ ਸੀਗਾ ਡਾਊਨ ਸਿੰਡਰਮ ਬੇਟੀ ਹੋਈ। ਅਤੇ ਆਪਣਾ ਜਦੋਂ ਸਾਨੂੰ ਦੋ ਸਾਲ ਬਾਅਦ ਪਤਾ ਚੱਲਿਆ ਕਿ ਬੱਚੀ ਸਪੈਸ਼ਲ ਏਬਲਡ ਹੈ, ਅਤੇ ਫਿਰ ਸਾਡੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅਮਰਜੀਤ ਸਿੰਘ ਆਨੰਦ ਦੀ ਪਤਨੀ ਆ ਮੈਂ। ਅਸ ਇਹਨਾਂ ਨੇ ਫਿਰ ਆਪਣਾ ਕੰਮ ਛੋੜ ਕੇ ਥਰਟੀ ਇਅਰਸ ਇਹਨਾਂ ਬੱਚਿਆਂ ਵਾਸਤੇ ਲਗਾ ਦਿੱਤੇ। ਇਸੀ ਸਾਲ ਉਹ ਸਾਨੂੰ ਵਿਛੋੜਾ ਦੇ ਗਏ ਨੇ। ਅਤੇ ਉਹਨਾਂ ਨਾਲ ਕੰਮ ਕਰ ਮੈਂ ਵੀ ਕਾਫੀ ਟਾਈਮ ਕੰਮ ਕੀਤਾ, ਅਤੇ ਜੋ ਉਹਨਾਂ ਨੂੰ ਨੌਲੇਜ ਸੀ, ਉਹਨਾਂ ਨੇ ਪੂਰੀ ਡਿਸੇਬਿਲਟੀ ਦੇਖੀ, ਪੂਰੀ ਡਿਸੇਬਿਲਟੀ, ਮਤਲਬ ਕੋਈ ਬਲਾਈਂਡ ਉਹਨਾਂ ਉਹਨਾਂ ਵਾਸਤੇ ਕੰਮ ਕੀਤਾ, ਹੀਅਰ ਦੀ ਪ੍ਰੋਬਲਮ ਵਾਸਤੇ ਕੰਮ ਕੀਤਾ।
ਤੇ ਅੱਜ ਇਹਨਾਂ ਕੋ ਬੱਚਿਆਂ ਕੋ ਕੀ ਕਰਾਇਆ ਜਾ ਰਿਹਾ ਇੱਥੇ ਅਸੀਂ ਦੇਖ ਰਹੇ ਹਾਂ?
ਇੱਥੇ ਫਿਰ ਅਸੀਂ ਮਤਲਬ ਪਹਿਲੇ ਕਿਰਾਏ ਦੇ ਮਕਾਨ ਤੋਂ ਅਸੀਂ ਸ਼ੁਰੂ ਕੀਤਾ ਅਤੇ ਆਸਤਾ ਆਸਤਾ ਅੱਜ ਉਹਨਾਂ ਦੀ ਮਿਹਨਤ ਕੰਮ ਲਿਆਈ ਲਿਆਈ ਅਤੇ ਅਸੀਂ ਵੋਕੇਸ਼ਨਲ ਸੈਂਟਰ ਇੱਥੇ ਬਣਾਇਆ ਵਡਾਲਾ ਪਿੰਡ 'ਚ।
ਹੂੰ
ਅਤੇ ਇੱਥੇ ਬੱਚੇ ਦੀਏ ਪੇਂਟ ਕਰਦੇ ਆ ਅਤੇ ਆਪਣਾ ਕੈਰੀ ਬੈਗਸ ਬਣਾਉਂਦੇ ਆ ਅਤੇ ਐਨਵੈਲਪਸ, ਜੋ ਸ਼ਗਨ ਦੇ ਐਨਵੈਲਪਸ ਹੈ, ਉਹ ਬਣਾਉਂਦੇ ਆ।
ਹੂੰ ਹੂੰ ਤੇ ਇਹ ਸਭ ਕੁਝ ਜਿਹੜੀ ਇਹ ਖੂਬਸੂਰਤ ਚੀਜ਼ਾਂ ਅਸੀਂ ਦੇਖ ਰਹੇ ਹਾਂ, ਇਹ ਸਭ ਬੱਚਿਆਂ ਵੱਲੋਂ ਤਿਆਰ ਕੀਤੀਆਂ ਗਈਆਂ?
ਬੱਚਿਆਂ ਵੱਲੋਂ, ਨਾਲ ਟ੍ਰੇਨਰ ਜਿਹੜੇ ਹੈਗੇ ਸਾਡੇ ਹੈਲਪ ਕਰਕੇ ਉਹਨਾਂ ਕੋਲੋਂ ਕਰ ਕਰਾਉਂਦੇ ਹੈਗੇ ਆ।
ਹੂੰ
ਅਤੇ
ਬੱਚਿਆਂ ਨੂੰ ਸਕਿੱਲ ਕਰਾਉਣ ਦਾ ਦਿਮਾਗ 'ਚ ਕਿਵੇਂ ਆਇਆ ਕਿ ਬੱਚਿਆਂ ਨੂੰ ਸਕਿੱਲ ਕਰਾਉਣੀ ਚਾਹੀਦੀ ਹੈ?
ਇਸ ਸਾਡਾ ਇੱਕ ਪਰਿਵਾਰ ਬਹੁਤ ਵੱਡਾ ਐਨ ਜੀ ਓ ਹੈਗਾ ਅਤੇ ਉਹਦੇ 'ਚ ਉਹ ਪੇਰੈਂਟਸ ਐਸੋਸੀਏਸ਼ਨ ਹੀ ਹੈਗੀਆਂ ਸਾਰੀਆਂ, ਅਤੇ ਨੌਰਥ ਦੀਆਂ twenty six parents association Amarjit Singh ਵੱਲੋਂ ਬਣਾਈਆਂ ਗਈਆਂ ਸੀ, ਅਤੇ ਉਹ ਪੇਰੈਂਟਸ ਮਿਲ ਕੇ ਹੀ ਅਸੀਂ ਸਾਰਿਆਂ ਨੇ ਸੋਚਿਆ ਕਿ ਸਾਡੇ ਬੱਚਿਆਂ ਦੀ ਆਵਾਜ਼ ਅਸੀਂ ਪੇਰੈਂਟਸ ਹੀ ਹਾਂ, ਕਿਉਂਕਿ ਜਿਹੜਾ ਬਲਾਈਂਡ ਹੈ ਜਾਂ ਬੋਲ ਨਹੀਂ ਸਕਦਾ, ਦਿਮਾਗੀ ਠੀਕ ਹਨ, ਉਹ ਆਪਣੀ ਗੱਲ ਰੱਖ ਸਕਦੇ ਨੇ, ਪਰ ਜਿਹੜੇ ਸਪੈਸ਼ਲ ਏਬਲਡ ਬੱਚੇ, ਇੰਟਲੈਕਚੁਅਲ Disable ਬੱਚੇ ਹੈਗੇ ਨੇ, ਉਹ ਆਪਣੀ ਆਵਾਜ਼ ਨਹੀਂ ਰੱਖ ਸਕਦੇ।
ਹੂੰ ਹੂੰ ਹੂੰ
ਉਹਨਾਂ ਦੀ ਆਵਾਜ਼ ਸਾਨੂੰ ਪੇਰੈਂਟਸ ਨੂੰ ਬਣਨੀ ਪਏਗੀ, ਅਤੇ ਇਸ ਕਰਕੇ ਪੇਰੈਂਟਸ ਐਸੋਸੀਏਸ਼ਨ ਬਣੀ ਅਤੇ ਸਾਰੇ ਪੇਰੈਂਟਸ ਹੀ ਅਸੀਂ ਇੱਥੇ ਸਰਵਿਸ ਕਰ ਰਹੇ ਹਾਂ ਅਤੇ ਉਹੀ ਆ ਕੇ ਸਾਰਾ ਸੰਭਾਲਦੇ ਆ। ਪੇਰੈਂਟਸ ਬਹੁਤ ਹੈਲਪ ਕਰ,
ਤੇ ਬੱਚੇ ਅ, ਕੋਈ ਪੈਸਾ ਨਹੀਂ ਲਿੱਤਾ ਜਾਂਦਾ ਨਾ?
ਬਹੁਤ ਥੋੜ੍ਹਾ, ਕੋਈ ਬੱਚੇ ਤਾਂ ਫਰੀ ਹੈ ਅਤੇ ਕੁਛ ਬੱਚਿਆਂ ਦੇ ਥੋੜ੍ਹਾ ਬਹੁਤ, ਜਿਸ ਤਰ੍ਹਾਂ ਜਿੰਨੇ ਜਿੰਨੇ ਕੋਈ ਪੇਰੈਂਟਸ ਦੇ ਸਕਦੇ ਆ, ਉਹ ਦਿੰਦੇ ਆ ਥੋੜ੍ਹਾ ਬਹੁਤ।
ਹੂੰ
ਪਿਕ ਐਂਡ ਡਰੋਪ ਸਰਵਿਸ ਸਾਡੀ ਹੈਗੀ ਹੈ, ਘਰੋਂ ਬੱਚਿਆਂ ਨੂੰ ਲਈਦਾ, ਘਰੋਂ ਛੋੜ ਘਰ ਛੋੜ ਕੇ ਆਈਦਾ। ਆਨੰਦ ਸਾਹਿਬ ਦੀ ਇਹੀ ਸੋਚ ਸੀਗੀ ਕਿ ਬੱਚਾ ਘਰ ਨਹੀਂ ਬੈਠਣਾ ਚਾਹੀਦਾ, ਉਹ ਆਪਣਾ ਬੇਸ਼ੱਕ ਕੁਛ ਨਾ ਦੇਵੇ ਪਰ ਸੈਂਟਰ ਆਏ।
ਹੂੰ ਸਕਿੱਲ ਨਾਲ ਕਿੰਨਾ ਕੁ ਫਾਇਦਾ ਮਿਲਦਾ?
ਸਕਿੱਲ ਨਾਲ ਇਸ ਤਰ੍ਹਾਂ ਅਸੀਂ ਹੁਣ ਮਸਾਲਿਆਂ ਦੀ ਯੂਨਿਟ ਵੀ ਬਣਾਈ ਹੈ। ਅਸੀਂ ਬੱਚੇ ਸਾਡੇ ਮਾਰਬਲ ਪੇਂਟਿੰਗ ਕਰਦੇ ਆ, ਉਹ ਅਸੀਂ ਇਹਦੀਆਂ ਟਰੇਆਂ ਬਣਵਾ ਲੈਂਦੇ ਹਾਂ। ਅਤੇ ਮਸਾਲੇ ਸਾਡੇ ਹੁਣ ਅੱਛੇ ਸੇਲ ਹੋ ਰਹੇ ਆ ਸਾਰੇ, ਅਸੀਂ ਐਗਜ਼ੀਬਿਸ਼ਨ ਲਗਾਉਂਦੇ ਹਾਂ। ਮਾਊਥ ਟੂ ਮਾਊਥ ਐਡ ਹੈ, ਹੁਣ ਤੁਹਾਡੇ ਤਰਫੋਂ ਐਡ ਹੋਏਗੀ ਵੀ ਅਸੀਂ ਮਤਲਬ ਮਸਾਲੇ ਅਸੀਂ ਸਾਡਾ ਮੇਨ ਏਮ ਇਹੀ ਹੈਗਾ ਕਿ ਘਰ ਘਰ ਸ਼ੁੱਧ ਮਸਾਲੇ ਪਹੁੰਚਣ ਔਰ ਸਾਡੇ ਰੇਟ ਇੰਨੇ ਘੱਟ ਹਨ।
ਹੂੰ ਹੂੰ
ਅਸੀਂ ਰੇਟ ਇਸ ਕਰਕੇ ਰੱਖੇ ਹੋਏ ਨੇ ਕਿ ਇਹਨਾਂ ਬੱਚੇ ਇਹ ਬੱਚੇ ਘਰ ਘਰ ਖੁਸ਼ੀਆਂ ਦੇਣ ਅਤੇ ਅੱਗੋਂ ਖੁਸ਼ੀ ਉਹ ਇਹਨਾਂ ਨੂੰ ਦੇਣ।
ਤੇ ਇਹਦਾ ਜਿਹੜਾ ਪੈਸਾ ਹੁੰਦਾ, ਸਾਰਾ ਬੱਚਿਆਂ ਨੂੰ ਦਿੱਤਾ ਜਾਂਦਾ?
ਹਾਂਜੀ, ਬੱਚਿਆਂ 'ਚ ਡਿਵਾਈਡ ਕਰਤਾ ਜਾਂਦਾ।
ਤਾਂ ਬਿਲਕੁਲ, ਕੁਝ ਹੋਰ ਵੀ ਪੇਰੈਂਟਸ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਮੈਡਮ, ਫਿਰ ਕਿਵੇਂ ਇਸ ਸਫ਼ਰ ਦੀ ਸ਼ੁਰੂਆਤ ਕੀਤੀ?
ए, मुझे यहाँ पे मतलब साल पहले मैं यहाँ पे आई थी, तो पहले मेरे बच्चे में ऐसी कोई डेवलपमेंट नहीं थी, इम्प्रूवमेंट नहीं थी, लेकिन मैंने खुद देखा, पहले मेरा बच्चा जैसे मोबाइल में, टीवी में लगा रहता था, लेकिन यहाँ पे आने के बाद P T, yoga, sports, dance classes, other skills जैसे दिया पेंटिंग, लिफाफे बनाना, कैरी बैग बनाना, ये सब बच्चा मेरा हेल्प करता है यहाँ पे बनाने में। और मैं खुद as a volunteer, as a parents यहाँ पे आती हूँ पिछले साल डेढ़ साल से। तो मतलब कि यहाँ पे यहाँ ऐसी स्किल्स दी जाती है कि जहाँ पे बच्चे आगे जाके किसी के ऊपर डिपेंड ना रह सके, अपना खुद का लाइफ, अपनी खुद की मतलब कि ज़िंदगी अच्छे से जी सके।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਇੱਥੇ ਅ, ਕੰਮ ਕਰ ਰਹੇ ਨੇ, ਤਾਂ ਉਹਨਾਂ ਦੇ ਮਾਪੇ ਵੀ ਇੱਥੇ ਪਹੁੰਚੇ ਨੇ। ਤਾਂ ਹੁਨਰ ਦੀ ਕਲਾਸ ਤੁਹਾਨੂੰ ਦਿਖਾ ਰਹੇ ਹਾਂ। ਤਾਂ ਮੈਡਮ, ਇੱਥੇ ਹੋਰ ਬੱਚਿਆਂ ਨੂੰ ਕੀ ਕੁਝ ਕਰਾਇਆ ਜਾਂਦਾ? ਇਕੱਲੇ ਇੱਕ ਅ, ਇਸ ਐਕਟੀਵਿਟੀ ਤੋਂ ਇਲਾਵਾ ਅਸੀਂ ਦੇਖ ਅ, ਜਿਸ ਤਰ੍ਹਾਂ ਡਾਂਸ ਤੋਂ ਲੈ ਕੇ ਹੋਰ ਚੀਜ਼ਾਂ ਜਿਹੜੀਆਂ ਕਰਾਈਆਂ ਗਈਆਂ ਸੀ, ਉਹ ਕੀ ਕੀ ਚੀਜ਼ਾਂ ਤੁਸੀਂ ਡਿਟੇਲ ਵਾਈਜ਼ ਸਾਨੂੰ ਦੱਸੋ ਕਿ ਕੀ ਹੈ ਸਾਰਾ ਮਾਮਲਾ।
ਇਹ ਅਸੀਂ ਕੱਪੜੇ ਲੈ ਕੇ ਆਉਂਦੇ ਹਾਂ ਬੱਚਿਆਂ ਦੇ, ਰਬੜ ਬੈਂਡ ਬਣਾਉਂਦੇ ਆ ਬੱਚੇ।
ਦਿਖਾਓਗੇ?
ਹਾਂਜੀ, ਇਹ ਰਬੜ ਬੈਂਡ ਬਣਾਉਂਦੇ ਆ। ਜਿਸ ਤਰ੍ਹਾਂ ਇਹ ਮਤਲਬ ਕੋਸਟਰਸ ਹੈਗੇ ਆ, ਕੋਸਟਰਸ ਬਣਾਉਂਦੇ ਆ।
ਹੂੰ
ਇਸ ਤਰ੍ਹਾਂ ਹੁਣ ਸਾਡੇ ਕੋਲ ਟਰੇਜ਼, ਅਸੀਂ ਇਹ ਕਰਵਾ ਚੌਥ ਵਾਸਤੇ ਵੀ ਸਮਾਨ ਬਣਾਉਂਦੇ ਹਾਂ, ਕਰਵਾ ਚੌਥ ਦਾ ਵੀ।
ਇਸ ਤੋਂ ਇਲਾਵਾ ਬੱਚਿਆਂ ਨੂੰ ਕੀ ਕੀ ਐਕਟੀਵਿਟੀ ਖਾਸ ਤੌਰ ਤੇ ਇੱਥੇ ਕਰਾਈ?
ਹਾਂਜੀ,
ਬੱਚਿਆਂ ਨੂੰ ਕੀ ਐਕਟੀਵਿਟੀ ਕਰਾਈ ਜਾਂਦੀ ਹੈ?
ਇਹਨਾਂ ਨੂੰ ਪੇ ਪੇਂਟਿੰਗ ਕਰਵਾਉਂਦੇ ਆ, ਜਿਸ ਤਰ੍ਹਾਂ ਆਪਣਾ ਦੀਆ ਪੇਂਟਿੰਗ ਹੋ ਗਈ, ਦੂਸਰਾ ਡਾਂਸ।
ਨਹੀਂ, ਡਾਂਸ ਵਗੈਰਾ ਵੀ ਕਰਾਇਆ ਜਾਂਦਾ?
हाँ जी, हाँ जी, डांस, स्पोर्ट्स।
ਹਾਂਜੀ, ਡਾਂਸ ਤਾਂ ਰੋਜ਼ ਹੈ ਇਹਨਾਂ ਦਾ। ਯੋਗਾ, ਪ੍ਰੇਅਰ ਹੁੰਦੀ, ਆਉਂਦੇ ਆਉਂਦੇ ਨੇ ਅਤੇ ਸਿੱਧਾ ਪ੍ਰੇਅਰ 'ਤੇ ਬੱਚੇ ਕਰਦੇ ਆ। ਫਿਰ ਇਹਨਾਂ ਦਾ ਯੋਗਾ ਕਲਾਸ ਹੁੰਦੀ ਹੈ, ਯੋਗਾ ਤੋਂ ਬਾਅਦ ਐਕਸਰਸਾਈਜ਼। ਮੇਨ ਸਾਡਾ ਜ਼ਿਆਦਾ ਹੈਗਾ, ਅਸੀਂ ਐਕਸਰਸਾਈਜ਼ ਔਰ ਯੋਗਾ 'ਤੇ ਇਹਨਾਂ ਦਾ ਜ਼ਿਆਦਾ ਰੱਖਦੇ ਹਾਂ।
ਡਾਂਸ ਵੀ ਕਰਵਾਇਆ ਜਾਂਦਾ?
ਡਾਂਸ ਤਾਂ ਬਹੁਤ ਖੁਸ਼ ਹੋ ਕੇ ਕਰਦੇ ਆ।
ਕਿ ਕਿ ਖੁਸ਼ੀ ਕੀ, ਡਾਂਸ ਕਿਉਂ ਕਰਾਇਆ ਜਾਂਦਾ ਹੈ?
ਇਹਨਾਂ ਬੱਚਿਆਂ ਦਾ ਬਸ ਆ ਖੁਸ਼ੀ ਖੁਸ਼ੀ ਆਉਂਦੇ ਆ ਵੀ ਹਾਂ, ਅਸੀਂ ਜਾ ਉੱਥੇ ਜਾ ਕੇ ਇੰਜੋਏ ਕਰਨਾ ਹੈ, ਅਤੇ ਘਰੋਂ ਵੀ ਖੁਸ਼ੀ ਖੁਸ਼ੀ ਮਾਂ ਪਿਓ ਦੇ ਵਾਪਸ ਜਾਂਦੇ ਆ, ਵਾਪਸ ਵੀ ਮਾਂ ਪਿਓ ਨੂੰ ਪੂਰੀਆਂ ਖੁਸ਼ੀਆਂ ਦਿੰਦੇ ਆ ਜਾ ਕੇ।
ਹੂੰ ਹੂੰ ਤੇ ਯੋਗਾ ਦਾ ਕੀ ਮਕਸਦ ਰਿਹਾ?
ਯੋਗਾ ਦੇ ਇਹਨਾਂ ਦਾ ਯੋਗਾ ਤਾਂ ਬਹੁਤ ਜ਼ਰੂਰੀ ਹੈ ਇਹਨਾਂ ਬੱਚਿਆਂ ਵਾਸਤੇ, ਕਿਉਂਕਿ ਘਰ ਜਾ ਕੇ ਇਹਨਾਂ ਨੇ ਬੈਠ ਜਾਣਾ, ਕੰਮ ਕੋਈ ਨਹੀਂ ਕਰਨਾ, ਅਤੇ ਇੱਥੇ ਹੀ ਜੋ ਅਸੀਂ ਇਹਨਾਂ ਨੂੰ ਜ਼ੋਰ ਲਾ ਕੇ ਕਰਵਾ ਦਿੰਦੇ ਹਾਂ।
ਹੂੰ
ਅਤੇ ਐਕਸਰਸਾਈਜ਼ ਤਾਂ ਬਹੁਤ ਜ਼ਰੂਰੀ ਹੈ, ਤੁਹਾਨੂੰ ਪਤਾ, ਫਿਜ਼ੀਕਲ ਐਂਡ ਮੈਂਟ ਮੈਂਟਲੀ ਵੀ।
ਤਾਂ ਭਾਜੀ ਸਰ, ਕਿ ਕਿਵੇਂ ਤੁਸੀਂ ਸਮਝਦੇ ਹੋ ਕਿ ਕਿਵੇਂ ਦੇਖਦੇ ਹੋ ਇਸ ਜਗ੍ਹਾ ਨੂੰ, ਕਿ ਇੱਕ ਅਲੱਗ ਜਿਹੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਅੱਜ ਤੱਕ ਬੱਚਿਆਂ ਨੂੰ ਕਿਹਾ ਜਾਂਦਾ ਠੀਕ ਹੈ ਆ ਹੈਗਾ ਇਹਨਾਂ ਨੇ ਕੋਈ ਕੰਮ ਕਰ, ਲੇਕਿਨ ਸਕਿੱਲ ਦੇ ਨਾਲ ਬੱਚੇ ਖੁਦ ਅਰਨ ਕਰ ਰਹੇ ਨੇ?
ਅਲੱਗ ਚੀਜ਼।
ਸਾਡਾ ਬੇਸਿਕ ਪਰਪਸ ਇਹ ਸੀਗਾ ਕਿ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰਨ ਤਾਂ ਕਿ ਬਾਅਦ 'ਚ ਕਿਸੇ ਦੇ ਮੁਹਤਾਜ ਨਾ ਬਣਨ।
ਹੂੰ
ਉਸ ਚੀਜ਼ ਨੂੰ ਡਿਵੈਲਪ ਕਰਨ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਉਸੀ ਉਸ ਦੇ ਨਾਲ ਨਾਲ ਮੈਂ ਪਿਛਲੇ ਕਰੀਬ ਬਾਰਾਂ ਤੇਰਾਂ ਸਾਲ ਤੋਂ ਇਸ ਸੰਸਥਾ ਨਾਲ ਜੁੜਿਆ ਹੈਗਾ। ਜੋ ਬੱਚੇ ਬੋਲਦੇ ਨਹੀਂ ਸੀ, ਜੋ ਬੱਚੇ ਚੱਲਦੇ ਨਹੀਂ ਸੀਗੇ, ਜੋ ਬੱਚੇ ਹੱਥ ਪੈਰ ਨਹੀਂ ਹਿਲਾਉਂਦੇ ਸੀ, ਉਹਨਾਂ ਬੱਚਿਆਂ ਨੇ ਇੱਥੇ ਆ ਕੇ ਆਪਣਾ ਇਹ ਸਭ ਬੱਚਿਆਂ ਨੇ ਪੜ੍ਹਾਈ ਹੈ।
ਇਹ ਵੀ ਬੱਚਿਆਂ ਦਾ ਬਣਾਇਆ ਜੀ?
ਬੇਸ਼ੱਕ ਟੀਚਰਸ ਉਹਨਾਂ ਨੂੰ ਹੈਲਪ ਕਰਦੇ ਹੈ, ਉਹਨਾਂ ਨੂੰ ਗਾਈਡ ਕਰਦੇ ਹੈ ਕਿ ਕਿੱਦਾਂ
ਤੁਸੀਂ ਦੇਖੋ ਕਿੰਨੀ ਖੂਬਸੂਰਤ ਚੀਜ਼ਾਂ ਜਿਹੜੀਆਂ ਨਾ ਬੱਚਿਆਂ ਨੂੰ ਤਿਆਰ ਕੀਤੀਆਂ ਗਈਆਂ, ਤੇ ਸਭ ਬੱਚੇ ਖੁਦ ਤਿਆਰ ਕਰਦੇ ਨੇ?
ਬੱਚੇ ਆਪ ਤਿਆਰ ਕਰਦੇ ਹੈ under guidance of special educator.
Special education. ਤੇ ਇਹ ਫਿਰ ਸੇਲ ਵਾਸਤੇ ਵੀ ਜਾਂਦੀਆਂ ਨੇ ਜੀ?
ਸੇਲ ਵਾਸਤੇ ਜਾਂਦੀ ਹੈ ਨਾ। ਅਸੀਂ ਦੀਵਾਲੀ ਦੇ ਟਾਈਮ 'ਤੇ, ਗੁਰਪੁਰਬ ਦੇ ਟਾਈਮ 'ਤੇ ਅਸੀਂ ਅਲੱਗ ਅਲੱਗ ਜਗ੍ਹਾ ਸਟਾਲ ਲਾਈਦਾ, ਕੋਈ ਫੇਅਰ ਵਗੈਰਾ ਹੋਵੇ ਉੱਥੇ ਸਟਾਲ ਲਾਈਦਾ ਹੈਗਾ। ਉਹਦੇ ਵਿੱਚੋਂ ਸਾਡੀ ਅੱਛੀ ਅਰਨਿੰਗ ਹੋ ਜਾਂਦੀ ਹੈ ਔਰ ਉਹ ਅਰਨਿੰਗ ਨੂੰ ਅਸੀਂ ਕੋਸ਼ਿਸ਼ ਕਰਦੇ ਕਿ ਨਾ ਬੱਚਿਆਂ ਵਿੱਚ ਖਰਚੇ ਕੱਢ ਕੇ ਥੋੜ੍ਹਾ ਬਹੁਤ ਡਿਸਟਰੀਬਿਊਟ ਕਰ ਦਈਏ।
ਮੈਮ, ਕੀ ਕਹਿਣਾ ਚਾਹੋਗੇ?
ਸਰ, ਚਾਨਣ ਵੋਕੇਸ਼ਨਲ ਸੈਂਟਰ ਮੈਂ ਤਿੰਨ ਸਾਲ ਤੋਂ ਇੱਥੇ ਜੁਆਇਨ ਕੀਤਾ ਹੈ। ਮੇਰੀ ਬੇਟੀ ਹੈ ਇੱਥੇ। ਆਨੰਦ, ਪਹਿਲੀ ਗੱਲ ਤਾਂ ਇਹ ਵਾਲੀ ਕਿ ਆਨੰਦ ਸਾਹਿਬ ਵਰਗੀ ਸ਼ਖਸੀਅਤ, ਜਿਨ੍ਹਾਂ ਨੇ ਬੱਤੀ ਸਾਲ ਇਸ ਸੰਸਥਾ ਨੂੰ ਦਿੱਤੇ, ਇਸ ਸਕਿੱਲ ਸੈਂਟਰ ਨੂੰ ਦਿੱਤੇ, ਪੰਜਾਬ ਦੇ ਪਹਿਲੇ ਇਸ ਸੈਂਟਰ ਨੂੰ ਦਿੱਤੇ, ਅਸੀਂ ਉਹਨਾਂ ਦਾ ਬਹੁਤ ਬਹੁਤ thank ਕਰਦੇ ਹਾਂ ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਇੱਕ ਐਸੀ ਜਗ੍ਹਾ ਦਿੱਤੀ ਕਿ ਬੱਚੇ ਇੱਥੇ ਆ ਕੇ ਬਿਲਕੁਲ ਬਹੁਤ ਜ਼ਿਆਦਾ ਖੁਸ਼ ਨੇ। ਔਰ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਸਮਾਜ ਦੇ ਵਿੱਚ ਬੱਚੇ ਸਾਡੇ ਸਿਰ ਉਠਾ ਕੇ ਜੀ ਸਕਣ, ਤਾਂ ਕਿ ਉਹ ਸਮਝਣ ਕਿ ਅਸੀਂ ਵੀ ਇਹਨਾਂ ਦਾ ਠੀਕ ਹਿੱਸਾ ਵਾਂ। ਇਸ ਸਮਾਜ ਦੇ ਵਿੱਚ ਕੰਮ ਕਰਾਉਣਾ ਅਸੀਂ ਚਾਹੁੰਦੇ ਹਾਂ ਇਹਨਾਂ ਨੂੰ ਕਿ ਇਹ ਦੂਜੇ ਤੋਂ ਅਲੱਗ ਨਹੀਂ ਹੈ।
ਤੇ ਮੈਡਮ, ਅਗਰ ਹੋਰ ਕਿਸੇ ਨੇ ਆਉਣਾ ਹੋਵੇ ਤੇ ਇੱਥੇ ਆ ਸਕਦੇ, ਅਗਰ ਬੱਚੇ ਦੀ ਐਡਮਿਸ਼ਨ, ਬੱਚੇ ਕੋਈ ਕੋਈ ਮਾਪਿਓ ਛੱਡਣਾ ਚਾਹਣ ਇੱਥੇ?
ਹਾਂ, ਅਠਾਰਾਂ ਪਲੱਸ ਅਸੀਂ ਬੱਚੇ ਲੈਂਦੇ ਹਾਂ। ਅਠਾਰਾਂ, ਜਦੋਂ ਸਕੂਲ 'ਚ ਬੱਚੇ ਕਹਿ ਦਿੰਦੇ ਆ ਅਠਾਰਾਂ ਸਾਲ ਦਾ ਬੱਚਾ ਹੋ ਗਿਆ ਤੇ ਤੁਸੀਂ ਘਰ ਲੈ ਜਾਓ। ਨਾਰਮਲ ਬੱਚੇ ਤੇ ਕਾਲਜ ਚਲੇ ਜਾਂਦੇ ਆ, ਤੇ ਇਹਨਾਂ ਬੱਚਿਆਂ ਵਾਸਤੇ ਸਕਿੱਲ ਟ੍ਰੇਨਿੰਗ ਦੀ ਜ਼ਰੂਰਤ ਪੈਂਦੀ ਹੈ, ਤੇ ਫਿਰ ਇਹ ਪੰਜਾਬ ਦਾ ਪਹਿਲਾ ਸਕਿੱਲ ਟ੍ਰੇਨਿੰਗ ਆਨੰਦ ਸਾਹਿਬ ਨੇ ਤਿਆਰ ਕੀਤਾ ਹੈ, ਤੇ ਇਹਦੇ ਬਹੁਤ ਯੋਗਦਾਨ ਮੱਕੜ ਫੈਮਿਲੀ ਨੇ ਸਾਨੂੰ ਦਿੱਤਾ ਹੈ।
ਹੂੰ ਜੀ, ਤਾਂ ਬਿਲਕੁਲ ਦਾਨੀਆਂ ਦੀ ਵੀ ਗੱਲਬਾਤ ਸੁਣਾ ਰਹੇ ਤੁਹਾਨੂੰ ਕਿਸ ਤਰੀਕੇ ਨਾਲ ਇੱਥੇ ਦਾਨ ਦਿੱਤਾ ਜਾ ਰਿਹਾ ਹੈ।
ਹਾਂਜੀ।
ਅ, ਤਾਂ ਤੁਸੀਂ ਸੁਣਿਆ ਤੇ ਕਿਸ ਤਰੀਕੇ ਦੇ ਨਾਲ ਇੱਥੇ ਅ, ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਰੋਜ਼ਗਾਰ ਦਾ, ਔਰ ਖਾਸ ਕਰਕੇ ਉਹ ਬੱਚੇ ਜਿਨ੍ਹਾਂ ਨੂੰ ਕਈ ਵਾਰ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਇਹ ਸਮਾਜ 'ਚ ਕੁਝ ਨਹੀਂ ਕਰ ਸਕਦੇ, ਲੇਕਿਨ ਆਪਣੀ ਪ੍ਰਤਿਭਾ ਦੇ ਨਾਲ ਅੱਜ ਸਮਾਜ ਦੇ ਵਿੱਚ ਇੱਕ ਵੱਖਰਾ ਸਥਾਨ ਬਣਾ ਚੁੱਕੇ ਨੇ। ਤਾਂ ਇਹ jalandhar ਦਾ ਇੱਕ ਐਸਾ ਸੈਂਟਰ ਹੈ ਜਿਸ ਨੇ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਵੱਖਰੀ ਮਿਸਾਲ ਕਾਇਮ ਕੀਤੀ। ਉਹ ਬੱਚੇ ਜਿਹੜੇ ਨੇ, ਕਈ ਵਾਰ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਇਹ ਬੱਚੇ ਕੁਝ ਕਰ ਨਹੀਂ ਸਕਦੇ, ਲੇਕਿਨ ਉਹਨਾਂ ਦੇ ਹੁਨਰ ਨੂੰ ਤਰਾਸ਼ਣ ਦਾ ਕੰਮ ਇੱਥੇ ਕੀਤਾ ਜਾ ਰਿਹਾ ਹੈ ਤੇ ਇੱਕ ਸ਼ਲਾਘਾਯੋਗ ਉਪਰਾਲਾ ਹੈ। ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਸੈਂਟਰ ਹੋਰ ਖੁੱਲ੍ਹਣ ਤਾਂ ਕਿ ਇਸ ਤਰ੍ਹਾਂ ਦੇ ਬੱਚੇ ਸਮਾਜ ਦੇ ਵਿੱਚ ਜਿਹੜੇ ਆਮ ਲੋਕ ਨੇ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, jalandhar.